ਪਰ ਸਮੇਂ-ਸਮੇਂ ਤੇ ਪੰਥਕ ਸਭਾ 'ਚ ਖਲੋਣਾ ਸੁਖਪਾਲ ਸਿੰਘ ਖਹਿਰੇ ਦਾ, ਜੇ ਆਪਾਂ ਮੋਰਚਿਆਂ ਦੀ ਗੱਲ ਕਰ ਲਈਏ, ਭਾਵੇਂ ਆਹ ਮੋਰਚੇ ਦੀ ਕੌਮੀ ਇਨਸਾਫ ਮੋਰਚਾ ਹੋਵੇ, ਤੇ ਜੇ ਇਸ ਟਾਈਮ ਦੇ ਉੱਤੇ ਸਭ ਤੋਂ ਵੱਧ ਖਤਰੇ ਦੀ ਗੱਲ ਕਰੀਏ ਤੇ ਜਿਹੜਾ ਮੋਰਚਾ ਲੱਗਾ ਅੰਮ੍ਰਿਤਸਰ ਦੇ ਵਿੱਚ, ਜਿਹਦੇ ਵਿੱਚ ਬਹੁਤਾ ਚੈਨਲ ਵੀ ਬੰਦ ਹੋ ਚੁੱਕੇ ਆ ਦੁਬਾਰਾ, ਬਹੁਤਾ ਚੈਨਲ ਪਹਿਲਾਂ ਵੀ ਪੰਜਾਬੀ ਮੀਡੀਆ ਬੰਦ, ਉੱਥੇ ਸੁਖਪਾਲ ਸਿੰਘ ਖਹਿਰਾ ਦਾ ਜਾ ਕੇ ਖਲੋ ਜਾਣਾ, ਬੀਬੀ ਖਾਲੜਾ ਦੇ ਹੱਕ ਦੇ ਵਿੱਚ ਉਦੋਂ ਵੀ ਗੱਲਬਾਤ ਕਰਨੀ, ਤੇ ਇਸ ਟਾਈਮ ਦੇ ਉੱਤੇ ਸੰਗਰੂਰ ਦੇ ਵਿੱਚ ਆਹਮੋ ਸਾਹਮਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ ਖਹਿਰਾ ਦਾ।
ਦੇਖੋ, ਖਹਿਰਾ ਸਾਹਿਬ ਨੂੰ ਦੋ ਚੀਜ਼ਾਂ ਪੁੱਛਣੀਆਂ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਮਿਸਿਸ ਖਾਲੜਾ ਦੇ ਨਾਲ ਖੜੇ ਸੀ, ਉਦੋਂ ਤੁਸੀਂ ਕਹਿੰਦੇ ਸੀ ਕਾਂਗਰਸ ਕਾਤਲ ਜਮਾਤ ਹੈ ਤੇ ਕਾਂਗਰਸ ਨੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕੀਤਾ ਹੈ ਤੇ ਬੀਬੀ ਨੂੰ ਅਸੀਂ ਇਨਸਾਫ ਲੈ ਕੇ ਦੇਣਾ ਹੈ। ਤੇ ਅੱਜ ਜਿਹੜਾ ਕਤਲ ਕਰਨ ਵਾਲੀ ਜਮਾਤ ਹੈ, ਜਿਹੜੀ ਬੇਅੰਤ ਸਿੰਘ ਦੀ ਕਾਂਗਰਸ ਹੈ, ਉਹਦੇ 'ਚ ਤੁਸੀਂ ਹੈਲੀਪੈਡ ਤੇ ਖੜੇ ਹੋ ਕੇ, ਉਹਨਾਂ ਦੇ ਸੁਭਾਅ 'ਚ ਅਨਸਟੇਬਲ ਸੁਭਾਅ ਆ ਖਹਿਰਾ ਸਾਹਿਬ ਦਾ। ਹੁਣ ਦੇਖੋ ਕਿ ਉਹਨਾਂ ਨੇ ਚੈਨਲਸ ਦੇ ਵਿੱਚ, ਚੈਨਲਸ ਨੇ ਉਦੋਂ ਡਿਲੀਟ ਕਰਤਾ ਸੀ ਮਹਾਰਾਜਾ ਅਮਰਿੰਦਰ ਸਿੰਘ ਨੂੰ, ਕੈਪਟਨ ਨੂੰ, ਜਿਹੜਾ ਉਸ ਵੇਲੇ ਕਾਂਗਰਸ ਦਾ ਚੀਫ ਮਿਨਿਸਟਰ ਸੀ, ਇਹਨਾਂ ਨੇ ਹਰਾਮਜ਼ਾਦਾ ਤੱਕ ਕਹਿ ਦਿੱਤਾ। ਫਿਰ ਹੈਲੀਪੈਡ ਤੇ ਖੜੇ ਹੋ ਕੇ ਉਹਦੇ ਕੋਲ ਸਰੋਪਾ ਲੈ ਕੇ ਸ਼ਾਮਲ ਹੋ ਜਾਏ। ਤੁਹਾਡੀ ਕਹਿਣੀ ਤੇ ਕਥਨੀ ਇੱਕ ਹੋਣੀ ਚਾਹੀਦੀ ਹੈ। ਸੋ ਮੇਰਾ ਵਿਊ ਬਹੁਤ ਡਿਫਰੈਂਟ ਹੈ। ਜਿਹੜੀ NSA ਹੈ, ਇਹਦੇ ਪਹਿਲਾ ਨਾਮ ਸੀ MISA, Maintenance of Internal Security Act। ਜਿਵੇਂ NSA 'ਚ ਬੰਦੇ ਬੰਦ ਕੀਤੇ ਜਾਂਦੇ ਨੇ, ਮੀਸਾ ਲਾ ਕੇ ਪੂਰੇ ਰੈਸਟ ਆਫ ਹਿੰਦੁਸਤਾਨ ਦੇ ਵਿੱਚ ਇੰਦਰਾ ਗਾਂਧੀ ਨੇ ਸਾਰੇ ਲੋਕਾਂ ਦੀ ਵਾਇਸ ਨੱਪ ਕੀਤੀ, ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੈ। ਜਨਤਾ ਪਾਰਟੀ ਨੇ, ਜਿਹੜੀ ਕਿ BJP ਦਾ ਪਹਿਲਾ ਨਾਂ ਜਨਤਾ ਪਾਰਟੀ ਸੀ, ਉਹਨਾਂ ਨੇ 1977 'ਚ ਜਦੋਂ ਸਰਕਾਰ ਆਈ ਹੈ, ਉਸ ਲਾਅ ਨੂੰ ਸਕ੍ਰੈਪ ਕਰਕੇ ਖਤਮ ਕਰਤਾ ਹੈ। ਜਦੋਂ ਇੰਦਰਾ ਗਾਂਧੀ 1980 ਚ ਆਈ ਹੈ, ਉਹਨੇ ਇਸ ਐਕਟ ਨੂੰ ਬਣਾਇਆ। ਜਿਹੜਾ NSA ਹੈ, ਉਹ ਇੰਦਰਾ ਗਾਂਧੀ ਨੇ ਬਣਾਇਆ ਔਰ ਖਹਿਰਾ ਸਾਹਿਬ ਦੀ ਇਸ ਕਾਂਗਰਸ ਨੇ ਬਣਾਇਆ ਤੇ ਇਹ ਉਸ ਕਾਂਗਰਸ ਦਾ ਹਿੱਸਾ ਹੈਗੇ ਨੇ ਅੱਜ।
ਸਮੇਂ-ਸਮੇਂ ਤੇ ਬੋਲਦੇ ਆ, NSA ਦੇ ਵਿਰੁੱਧ ਬੋਲੇ ਆ ਉਹ।
ਦੇਖੋ ਜੀ, ਫਿਰ ਜੀ ਜਿਹੜੀ ਗੱਲ ਦੇ ਅਸੀਂ ਖਿਲਾਫ ਆ, ਆਪਾਂ ਉਹਦੇ ਨਾਲ ਖੜੇ ਕਿਵੇਂ ਹੋ ਸਕਦੇ ਹਾਂ?
ਕੁਰਸੀ।
ਤੁਸੀਂ ਦੇਖੋ ਨਾ, ਤੁਹਾਡੇ ਡਬਲ ਸਟੈਂਡਰਡਸ ਤੁਸੀਂ ਕੈਰੀ ਨਹੀਂ ਕਰ ਸਕਦੇ। ਤੁਸੀਂ ਕਹਿੰਦੇ ਹੋ ਕਿ ਬੇਅੰਤ ਸਿੰਘ ਵੀ ਸ਼ਹੀਦ ਹੈ, ਮੈਂ ਬੇਅੰਤ ਸਿੰਘ ਦੇ ਨਾਲ ਵੀ ਖੜਾ ਹਾਂ, ਉਹਨਾਂ ਦੇ ਬੁੱਤ ਤੇ ਹਰ ਸਾਲ 31 ਅਗਸਤ ਨੂੰ ਹਾਰ ਵੀ ਪਾਉਂਦੇ ਨੇ। ਤੁਹਾਡੇ ਕੋਲ ਸੋਸ਼ਲ ਮੀਡੀਆ ਤੇ ਫੋਟੋਗ੍ਰਾਫਸ ਹੋਣਗੀਆਂ। ਤੇ ਖਹਿਰਾ ਸਾਹਿਬ ਇੱਥੇ ਮੋਰਚੇ ਤੇ ਜਿਨ੍ਹਾਂ ਨੇ ਬੇਅੰਤ ਸਿੰਘ ਮਾਰਿਆ, ਉਹਨਾਂ ਲਈ ਵੀ ਖੜੇ ਹੁੰਦੇ ਨੇ। ਤੁਸੀਂ ਦੋ ਬੇੜੀਆਂ 'ਚ ਐਟ ਏ ਟਾਈਮ ਕਿਵੇਂ ਤਰ ਸਕਦੇ ਹੋ? ਤੁਹਾਨੂੰ ਸਪਸ਼ਟ ਹੋਣਾ ਚਾਹੀਦਾ ਨਾ, ਚਾਹੇ ਤਾਂ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਦੇ ਨਾਲ ਖੜੇ ਹੋ ਸਕਦੇ ਹੋ, ਚਾਹੇ ਤੁਸੀਂ ਬੇਅੰਤ ਸਿੰਘ ਦੇ ਨਾਲ ਖੜੇ ਹੋ ਸਕਦੇ ਹੋ। ਤੇ ਫਿਰ ਜਿਹੜੇ ਪੰਥ ਹੈ, ਪੰਥ ਨੂੰ ਤੇ ਸਰਦਾਰ ਕਪੂਰ ਸਿੰਘ ICS ਕਹਿੰਦੇ ਨੇ ਕਿ ਪੰਥ ਦਾ ਲੀਡਰ ਕਿਹੋ ਜਿਹਾ ਹੋਣਾ ਚਾਹੀਦਾ ਹੈ।
ਉਹ ਕਹਿੰਦੇ ਨੇ ਪੰਥ ਦਾ ਲੀਡਰ ਉਹ ਹੋਣਾ ਚਾਹੀਦਾ ਜਿਹੜਾ ਅਪੀਅਰੈਂਸ, ਜਿਹਦਾ ਪਹਿਰਾਵਾ ਪੰਥਕ ਹੋਏ, ਜਿਹੜਾ ਅੰਮ੍ਰਿਤਧਾਰੀ ਹੋਏ, ਜਿਹੜਾ ਪੰਥ ਲਈ ਸੋਚਦਾ ਹੋਏ, ਪੰਥ ਲਈ ਮਰਦਾ ਹੋਏ। ਤੇ ਸਰਦਾਰ ਸਾਹਿਬ ਨੂੰ ਪੁੱਛੋ ਕਿ ਤੁਸੀਂ ਜਦੋਂ ਤੁਹਾਨੂੰ ਉੱਥੋਂ ਘਰੋਂ ਪੁਲਿਸ ਨੇ ਚੱਕਿਆ ਹੈ, ਤੁਸੀਂ ਤਾਂ ਅਗਲੇ ਦਿਨ ਹੀ ਕੈਂਚੀ ਲਾ ਕੇ ਬਾਲ ਕਟਾਤੇ ਤੇ ਅੱਜ 40 45 ਸਾਲ ਹੋ ਗਿਆ ਹੈ, ਤੁਸੀਂ ਉਹ ਦਾੜ੍ਹੀ ਨੂੰ ਉੱਗਣ ਹੀ ਨਹੀਂ ਦਿੱਤਾ ਹੈ। ਪੰਥ ਦਾ ਤੇ ਸਭ ਤੋਂ ਜਿਹੜਾ ਪੰਥਕ ਬੰਦਾ ਹੈ, ਉਹਦੀ ਸਭ ਤੋਂ ਪਹਿਲੀ ਜਿਹੜੀ ਕੁਆਲੀਫਿਕੇਸ਼ਨ ਹੈ, ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ ਔਰ ਗੁਰੂ ਸਾਹਿਬ ਦਾ ਜਿਹੜਾ ਫਰਮਾਨ ਹੈ, ਉਹਨੂੰ ਮੰਨਣ ਵਾਲਾ ਚਾਹੀਦਾ ਹੈ, ਉਹ ਰੋਮਾਂ ਦੀ ਬੇਅਦਬੀ ਨਾ ਕਰਦਾ ਹੋਏ। ਸੋ ਸਾਡੀ ਨਜ਼ਰ ਦੇ ਵਿੱਚ ਮਤਲਬ ਕੌਮ ਨੂੰ ਸਪਸ਼ਟ ਹੋਣਾ ਚਾਹੀਦਾ ਹੈ।